ਸ਼ਿਵ ਸੈਨਾ ਪੰਜਾਬ ਦੇ ਨੈਸ਼ਨਲ ਪ੍ਰਧਾਨ ਸੰਜੀਵ ਘਨੌਲੀ ਵੱਲੋਂ ਅੱਜ ਗੁਰਦਾਸਪੁਰ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਕਲਾਨੌਰ ਗਊਸ਼ਾਲਾ ਦਾ ਮੁੱਦਾ ਚੁੱਕਿਆ ਤੇ ਉਹਨਾਂ ਨੇ ਗੁਰਦਾਸਪੁਰ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹੋਏ ਆਖਿਆ ਕਿ ਜੇਕਰ ਕਲਾਨੌਰ ਗਊਸ਼ਾਲਾ ਵੱਲ ਪ੍ਰਸ਼ਾਸਨ ਨੇ ਧਿਆਨ ਨਾ ਦਿੱਤਾ ਤਾਂ ਗਊਆਂ ਦੀ ਦਸ਼ਾ ਨਾ ਬਦਲੀ ਤਾਂ ਗੁਰਦਾਸਪੁਰ ਤੋਂ ਕਲਾਨੌਰ ਪੈਦਲ ਮਾਰਚ ਕੀਤਾ ਜਾਵੇਗਾ। ਹੋਰ ਕੀ ਕੁਝ ਕਿਹਾ ਨੈਸ਼ਨਲ ਪ੍ਰਧਾਨ ਸੰਜੀਵ ਘਨੌਲੀ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੁਰਾਣਾ ਕੀ ਮਕਸਦ ਸੀ?
ਅੱਜ ਸਾਡੇ ਸ਼ਿਵ ਸੈਨਾ ਪੰਜਾਬ ਦੇ ਇੱਕ ਸ਼ੇਰ, ਬੱਬਰ ਸ਼ੇਰ, ਜਿਹੜੇ ਗੁਰਦਾਸਪੁਰ ਦੇ ਜ਼ਿਲ੍ਹਾ ਪ੍ਰਧਾਨ ਸੀ ਪ੍ਰਦੀਪ ਸ਼ਰਮਾ ਭੁੱਚੀ ਨਾਮ ਦੇ, ਅੱਜ ਉਹਨਾਂ ਦੀ ਅੰਤਿਮ ਸੰਸਕਾਰ ਤੇ ਅਸੀਂ ਅੰਤਿਮ ਰਸਮ ਪਗੜੀ ਤੇ ਸਾਰੀ ਸ਼ਿਵ ਸੈਨਾ ਪੰਜਾਬ ਦੀ ਟੀਮ ਉਹ ਪਹੁੰਚੀ ਹੈ। ਅਸੀਂ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ, ਉਹਨਾਂ ਦੀ ਆਤਮਾ ਦੀ ਸ਼ਾਂਤੀ ਮਿਲੇ। ਤੇ ਦੂਸਰਾ, ਅੱਜ ਜਦੋਂ ਅਸੀਂ ਗੁਰਦਾਸਪੁਰ ਦੇ ਵਿੱਚ ਆਏ, ਸਾਨੂੰ ਇੱਥੇ ਕੁਝ ਦੂਰ ਤੇ ਸਰਕਾਰੀ ਗਊਸ਼ਾਲਾ ਹੈ ਕਲਾਨੌਰ, ਉਸ ਗਊਸ਼ਾਲਾ ਦੇ ਵਿੱਚ 2 ਮਹੀਨੇ ਦੇ ਵਿੱਚ 200 ਗਾਂ ਦਾ ਚਾਹੇ ਮਰਡਰ ਕਹਿ ਲਓ ਤੁਸੀਂ ਉਹਨਾਂ ਨੇ ਕੀਤਾ, ਚਾਹੇ ਪਰਮਾਤਮਾ ਦੀ ਉਹਦੇ ਚਲੇ ਗਈਆਂ, ਮੀਨਿੰਗ ਕਿੱਡੀ ਦੁੱਖ ਦੀ ਗੱਲ ਆ, 2 ਮਹੀਨੇ ਦੇ ਵਿੱਚ 200 ਗਾਵਾਂ ਦੀ ਹੱਤਿਆ ਕਹਿ ਸਕਦੇ ਹਾਂ ਅਸੀਂ ਤਾਂ, ਕਿਉਂਕਿ ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਇੰਨਾ ਕੋ ਟੈਕਸ ਲੈ ਰਹੀ ਆ, ਉਹਨਾਂ ਦੀ ਰਿਸਪੌਂਸਿਬਿਲਟੀ ਆ ਉਹਨਾਂ ਨੂੰ ਸਹੀ ਸਲਾਮਤ ਰੱਖਣ ਦੀ। ਅੱਜ ਸਰਕਾਰੀ ਗਊਸ਼ਾਲਾ ਦੇ ਵਿੱਚ ਜਿੱਥੇ ਸ਼ੈੱਡ ਤੱਕ ਪ੍ਰੋਵਾਈਡ ਨਹੀਂ ਹੈ, ਉੱਥੇ 200 ਗਊ ਮਰਨ ਤੋਂ ਸਾਨੂੰ ਬੜਾ ਦੁੱਖ ਲੱਗਿਆ, ਕਿਉਂਕਿ ਗਊ ਮਾਤਾ ਦੇ ਨਾਮ ਤੇ ਪੰਜਾਬ ਸਰਕਾਰ ਇੰਨਾ ਟੈਕਸ ਇਕੱਠਾ ਕਰ ਰਹੀ ਹੈ। ਚਾਹੇ ਤੁਸੀਂ ਸ਼ਰਾਬ ਦੀ ਬੋਤਲ ਲੈਣੀ, ਚਾਹੇ ਗੱਡੀ ਲੈਣੀ, ਕੁਝ ਵੀ ਲੈਣਾ, ਪਹਿਲਾਂ ਤੁਹਾਨੂੰ ਕੋ ਟੈਕਸ ਦੇਣਾ ਪਏਗਾ। ਅੱਜ ਰੋਡ ਤੋਂ ਇੱਥੇ ਜਿਹੜੀ ਗੰਦਗੀ ਤੇ ਸਾਡੀ ਗਊ ਮਾਤਾ ਚੱਲ ਰਹੀ ਆ, ਉਹਨੂੰ ਤਾਂ ਕੀ, ਜਿਹੜੀਆਂ ਗਈਆਂ ਹੋਈਆਂ ਗਊਸ਼ਾਲਾ ਦੇ ਵਿੱਚ ਆ, ਉਹਨਾਂ ਦੀ ਵੀ ਸੰਭਾਲ ਨਹੀਂ ਹੋ ਰਹੀ। ਇਹ ਤੋਂ ਦੁਖਦਾਈ ਘਟਨਾ ਕੋਈ ਨਹੀਂ ਹੋ ਸਕਦੀ। ਅੱਜ ਅਸੀਂ ਤੁਹਾਡੇ ਜ਼ਰੀਏ ਸਰਕਾਰ ਨੂੰ, ਇੱਥੇ ਦੇ ਪ੍ਰਸ਼ਾਸਨ ਨੂੰ ਇੱਕ ਵਾਰਨਿੰਗ ਦੇ ਕੇ ਚੱਲੇ ਆ ਵੀ ਜੇ ਉਸ ਗਊਸ਼ਾਲਾ ਦੀ ਸਾਰ ਨਾ ਲਈ ਗਈ, 80 ਰੁਪਏ ਪਰ ਗਾਂ ਦੇ ਹਿਸਾਬ ਨਾਲ ਇਹਨਾਂ ਦੇ ਸਰਕਾਰ ਵੱਲੋਂ ਅਲਾਉ ਨੇ, ਕਿਉਂ ਨਹੀਂ ਦਿੰਦੇ? ਉੱਥੇ 400 ਗਾਂ ਦਾ ਰਾਸ਼ਨ ਭੇਜਦੇ ਨੇ, ਇਹ ਚਾਰਾ ਭੇਜਦੇ ਨੇ, ਲੇਕਿਨ ਗਾਂ 700 ਤੋਂ ਉੱਪਰ ਹੈ। ਇਹ ਡੀਸੀ ਸਾਹਿਬ ਦੀ ਜ਼ਿੰਮੇਵਾਰੀ ਬਣਦੀ ਆ। ਸਾਡੇ ਸਮਾਜ, ਹਿੰਦੂ ਸਮਾਜ, ਵਪਾਰੀ ਸਮਾਜ ਸਭ ਤੋਂ ਵੱਧ ਟੈਕਸ ਦਿੰਦਾ ਹੈ, ਪਰ ਸਾਡੇ ਸਮਾਜ ਦੇ ਨਾਲ ਸਾਡੀ ਗਊ ਮਾਤਾ ਦੀ ਬੇਕਦਰੀ ਕੀਤੀ ਜਾ ਰਹੀ ਆ। ਅੱਜ ਉਹ ਮਰ ਰਹੀ ਹੈ ਭੁੱਖੀ ਦੇ ਕਾਰਨ। ਸਾਡੇ ਦੇਵੀ ਦੇਵਤਿਆਂ ਦਾ ਅਪਮਾਨ ਕੀਤਾ ਜਾਂਦਾ। ਸਾਨੂੰ ਇੱਕ ਗੱਲ ਦੀ ਖੁਸ਼ੀ ਹੈ ਵੀ ਇੱਥੇ ਦੀਆਂ ਜਿਹੜੀਆਂ ਹਿੰਦੂ ਸੰਸਥਾਵਾਂ ਦੇ ਮੁਖੀ ਨੇ, ਉਹ ਯੰਗ ਇਕੱਠੇ ਹੋ ਕੇ ਬਾਜ਼ਾਰ ਦੇ ਵਿੱਚ ਜਾ ਕੇ ਲੋਕਾਂ ਅੱਗੇ ਭੀਖ ਮੰਗ ਰਹੇ ਨੇ ਗਊ ਮਾਤਾ ਲਈ। ਉਹਨਾਂ ਨੇ ਕਈ ਲੱਖ ਰੁਪਈਆ ਉਸ ਗਊਸ਼ਾਲਾ ਤੇ ਲਾਇਆ ਤੇ ਅੱਜ ਵੀ ਉਹ ਇਕੱਠੇ ਕਰਕੇ ਦੇ ਰਹੇ ਨੇ। ਦੂਜੇ ਪਾਸੇ ਇੰਨਾ ਕੋ ਟੈਕਸ ਲੈਣ ਤੇ ਸਰਕਾਰ ਦਾ ਇਹ ਹਾਲ, ਬੜੇ ਸ਼ਰਮ ਦੀ ਗੱਲ ਹੈ ਐਸੀ ਸਰਕਾਰ ਤੇ, ਐਸੇ ਪ੍ਰਸ਼ਾਸਨ ਤੇ ਵੀ ਅੱਜ ਸਾਡੀਆਂ ਗਊਆਂ ਮਾਤਾ ਦੇ ਵਾਸਤੇ ਚਾਰਾ ਵੀ ਨਹੀਂ ਪ੍ਰੋਵਾਈਡ ਕਰਾ ਸਕਦੇ, ਉਹ ਵੀ ਮੰਗ ਕੇ ਨੌਜਵਾਨ ਪੀੜ੍ਹੀ ਉੱਥੇ ਜਾ ਕੇ ਪੈਸੇ ਦੇ ਰਹੀ ਹੈ। ਇਹਨਾਂ ਨੂੰ ਸ਼ਰਮ ਕੇ ਡੁੱਬ ਕੇ ਮਰ ਜਾਣਾ ਚਾਹੀਦਾ, ਐਸੇ ਪ੍ਰਸ਼ਾਸਨ ਨੂੰ, ਐਸੀ ਸਰਕਾਰ ਨੂੰ।
ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ, ਕਿਆ ਸਾਡੇ ਸਮਾਜ ਦਾ ਇਕੱਠਾ ਹੋ ਕੇ ਰੌਲਾ ਪਾ ਕੇ ਹੀ ਸਾਨੂੰ ਇਨਸਾਫ ਮਿਲੇਗਾ? ਅਸੀਂ ਕਹਿੰਦੇ ਸੀ ਵੀ ਪੰਜਾਬ ਦੇ ਵਿੱਚ ਹਿੰਦੂ ਸਮਾਜ ਦੇ ਨਾਲ ਮਤਈ ਵਾਲਾ ਸਲੂਕ ਕੀਤਾ ਜਾ ਰਿਹਾ, ਇਹ ਬਿਲਕੁਲ ਸਾਬਤ ਹੋ ਰਿਹਾ ਹੈ। ਕਿਆ ਸੁੱਤੀ ਪਈ ਹੈ ਸਰਕਾਰ? ਕਿਆ ਡੀਸੀ ਸਾਹਿਬ ਨੂੰ ਦਿਖ ਨਹੀਂ ਰਿਹਾ ਵੀ ਉੱਥੇ 2 ਮਹੀਨੇ ਦੇ ਵਿੱਚ ਇੰਨੀਆਂ ਗਊਆਂ ਮਰ ਗਈਆਂ? ਉਹਦੀ ਕੋਈ ਸਾਰ ਪੁੱਛਣ ਗਿਆ ਡੀਸੀ ਸਾਹਿਬ, ਏਡੀਸੀ, ਐਸਡੀਐਮ, ਕੋਈ ਵੀ? ਕਿਆ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ? ਕਿਆ ਸਾਨੂੰ ਹੀ ਇਕੱਠੇ ਹੋ ਕੇ ਆਪਣੇ ਵਾਸਤੇ, ਆਪਣੇ ਧਰਮ ਵਾਸਤੇ ਲੜਨਾ ਪਏਗਾ? ਇਹ ਕੀ ਕਰ ਰਹੇ ਨੇ? ਸਿਰਫ ਪੈਸੇ ਇਕੱਠੇ ਕਰ ਰਹੇ ਨੇ। ਐਸਾ ਬਦਲਾਵ ਨਹੀਂ ਚਾਹੁੰਦੇ ਅਸੀਂ। ਅਸੀਂ ਸਮਾਜ ਦੇ ਲੋਕ ਟੈਕਸ ਦੇ ਰਹੇ ਨੇ, ਤਾਂ ਸਾਡੇ ਉਸ ਟੈਕਸ ਦੇ ਪੈਸੇ ਦੀ ਕਿੱਥੇ ਵਰਤੋਂ ਕੀਤੀ ਜਾ ਰਹੀ ਹੈ? ਸਾਡੀ ਗਊ ਮਾਤਾ ਵੀ ਭੁੱਖ ਨਾਲ ਮਰੇ ਉਸ ਪੰਜਾਬ ਸੂਬੇ ਦੇ ਵਿੱਚ, ਜਿਹੜਾ ਗੁਰੂ ਪੀਰਾਂ ਦਾ ਧਰਤੀ ਹੈ ਪੰਜਾਬ ਦੀ, ਪੰਜ ਦਰਿਆਵਾਂ ਦੀ ਧਰਤੀ ਤੇ ਅੱਜ ਗਊ ਮਾਤਾ ਭੁੱਖੀ ਮਰ ਰਹੀ ਆ, ਤਾਂ ਪੰਜਾਬ ਦਾ ਕੀ ਹਾਲ ਹੋਏਗਾ? ਕੌਣ ਇਹਦਾ ਜ਼ਿੰਮੇਵਾਰ ਹੋਏਗਾ? ਅਸੀਂ ਅੱਜ ਤੁਹਾਡੇ ਮੀਡੀਆ ਦੇ ਜ਼ਰੀਏ ਅੱਜ ਬੌਂਡ ਕਰਕੇ ਜਾ ਰਹੇ ਨੇ, ਸਾਨੂੰ ਧਰਨੇ ਲਾਣੇ ਤੇ ਮਜਬੂਰ ਨਾ ਕੀਤਾ ਜਾਵੇ। ਸਾਡਾ ਸਮਾਜ ਇਕੱਠਾ ਹੋ ਕੇ ਦਿਖਾਏਗਾ, ਕਿਉਂਕਿ ਸਾਡੀ ਜਿਹੜੀ ਸ਼ਿਵ ਸੈਨਾ ਪੰਜਾਬ ਦਾ ਇੱਕੋ ਆ, ਅਸੀਂ ਗਊ, ਗਰੀਬ ਤੇ ਆਪਣੇ ਸੂਬੇ ਲਈ ਚਾਹੇ ਕਿਸੇ ਨਾਲ ਵੀ ਲੜਨਾ ਪਵੇ, ਅੱਤਵਾਦੀਆਂ ਨਾਲ ਵੀ ਅਸੀਂ ਲੜਦੇ ਰਹੇ ਆ, ਸਰਕਾਰਾਂ ਨਾਲ ਵੀ ਅਸੀਂ ਲੜਦੇ ਰਹਾਂਗੇ, ਅਸੀਂ ਆਪਣਾ ਫਰਜ਼ ਨਿਭਾਉਂਦੇ ਰਹਾਂਗੇ।
ਚੱਲ ਰਹੇ ਨੇ ਔਰ ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਉਹਨੇ ਐਸਾ ਕਿਆ ਲਿਖਤਾ ਜੋ ਪੰਜਾਬ ਦੇ ਵਿੱਚ ਹੋਇਆ, ਉਸੇ ਦੇ ਆਧਾਰਿਤ ਫਿਲਮ ਬਣਾਈ। ਪਹਿਲਾਂ ਪੰਜਾਬ ਦੇ ਵਿੱਚ ਪੰਜਾਬੀ ਫਿਲਮਾਂ ਹੋਰ ਵੀ ਬਣੀਆਂ, ਉਹਨਾਂ ਵਿੱਚ ਵੀ ਬਹੁਤ ਕੁਝ ਹੋਣਾ, ਕੋਈ ਕੁਝ ਐਕਸਟਰਾ ਤਾਂ ਪਾ ਨਹੀਂ ਦਿੱਤਾ। ਵਧੀਆ ਉਸ ਪਿਕਚਰ ਦੇ ਨਾਲ ਜਿਹੜੀ ਨੌਜਵਾਨ ਪੀੜ੍ਹੀ ਅੱਜ ਗਲਤ ਪਾਸੇ ਜਾ ਰਹੀ ਆ, ਅੱਜ ਦੇਸ਼ ਦੇ ਖਿਲਾਫ ਜਾ ਰਹੀ ਆ, ਅੱਜ ਗੁੱਟ ਵੱਢੇ ਜਾ ਰਹੇ ਨੇ, ਅੱਜ ਮੰਦਰਾਂ ਦੇ ਵਿੱਚ ਅਪਮਾਨ ਕੀਤਾ ਜਾ ਰਿਹਾ, ਉਸ ਫਿਲਮ ਤੋਂ ਪ੍ਰੇਰਿਤ ਹੋ ਕੇ ਉਹ ਨੌਜਵਾਨਾਂ ਨੂੰ ਪਤਾ ਲੱਗੇਗਾ ਵੀ ਜਿਨ੍ਹਾਂ ਨੂੰ ਅਸੀਂ ਸੰਤ ਕਹਿੰਦੇ ਸੀ, ਉਹ ਕੀ ਸੀ, ਸਾਡੇ ਅਸਲੀ ਗੁਰੂ ਕੌਣ ਨੇ। ਅੱਜ ਦੇ ਸਮਾਜ ਦੇ ਵਿੱਚ ਪਤਾ ਹੀ ਨਹੀਂ ਵੀ ਸੰਤ ਔਰ ਗੁਰੂ, ਉਹ 10 ਗੁਰੂਆਂ ਨੇ ਇਸ ਕੌਮ ਲਈ, ਸਾਡੇ ਹਿੰਦੁਸਤਾਨ ਵਾਸਤੇ, ਹਿੰਦੂਆਂ ਵਾਸਤੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਉਹ ਸੰਤ ਜਿਹੜੇ ਹਿੰਦੂਆਂ ਨੂੰ ਮਾਰਦੇ ਸੀ, ਉਹਨਾਂ ਨੂੰ ਕਿੱਦਾਂ ਪੇਸ਼ ਕਰੇ? ਉਹ ਨੌਜਵਾਨ ਪੀੜ੍ਹੀ, ਇਹ ਪੀੜ੍ਹੀ ਫਿਲਮ ਤੋਂ ਪ੍ਰੇਰਿਤ ਹੋ ਕੇ ਦੇਖੇਗੀ, ਗਲਤ ਪਾਸੇ ਨਹੀਂ ਜਾਏਗੀ। ਅਸੀਂ ਸਮਝਦੇ ਹਾਂ ਉਹਦੇ ਵਿੱਚ ਕੁਝ ਮਾੜਾ ਨਹੀਂ ਕਿਹਾ।
ਮਾੜੀ ਹਾਲਤ ਹੈ ਤੇ ਸਾਡੀਆਂ ਇਹ ਹਿੰਦੂ ਸੰਗਠਨ ਜਿਹੜੀਆਂ ਜਥੇਬੰਦੀਆਂ, ਉਹ ਚੰਦਾ ਵੀ ਇਕੱਠਾ ਕਰਦੀਆਂ, 2-2.5 ਲੱਖ ਰੁਪਏ ਇਕੱਠਾ ਵੀ ਕੀਤਾ, 5-7 ਲੱਖ ਉੱਤੇ ਵੀ ਲਾਇਆ, ਪਰ ਹਜੇ ਵੀ ਸਿਸਟਮ ਅਧੂਰਾ, ਪਰ ਸਰਕਾਰ ਜਿਹੜੀ ਹੈ, ਪ੍ਰਸ਼ਾਸਨ ਧਿਆਨ ਨਹੀਂ ਦੇ ਰਿਹਾ। ਕੀ ਕਹਿਣਾ ਚਾਹੁੰਦੇ?
ਮੇਰੇ ਤੋਂ ਪਹਿਲਾਂ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਸੰਜੀਵ ਘਨੌਲੀ ਨੇ ਗਊਸ਼ਾਲਾ ਦੇ ਬਾਰੇ ਵਿਸਤ੍ਰਿਤ ਰੂਪ ਵਿੱਚ ਦੱਸਿਆ। ਬੜੀ ਹੀ ਮੰਦਭਾਗੀ ਘਟਨਾ ਕਿ ਸਰਕਾਰ ਇੱਕ ਪਾਸੇ ਤਾਂ ਸਾਨੂੰ ਕਊ ਟੈਕਸ ਦੇ ਰੂਪ ਦੇ ਵਿੱਚ ਸਾਡੇ ਕੋਲੋਂ ਕਰੋੜਾਂ ਰੁਪਈਆ ਜਿਹੜਾ ਰੋਜ਼ ਦਾ ਇਕੱਠਾ ਕਰ ਰਹੀ ਹੈ। ਜਦੋਂ ਇਹ ਕਊ ਸੈਸ ਲਾਇਆ ਗਿਆ, ਇਸ ਕਰਕੇ ਲਾਇਆ ਗਿਆ ਕਿ ਪੰਜਾਬ ਦੇ ਵਿੱਚ ਜਿੰਨੀਆਂ ਵੀ ਗਊਸ਼ਾਲਾ ਨੇ, ਉਹਨਾਂ ਦੀ ਦੇਖ ਰੇਖ ਤੇ ਉਹਨਾਂ ਦੇ ਜਿਹੜੇ ਚਾਰੇ ਦਾ ਪ੍ਰਬੰਧ ਆ, ਇਸ ਪੈਸੇ ਨਾਲ ਕੀਤਾ ਜਾਏਗਾ। ਪਰ ਹਾਲਾਤ ਇਹ ਹੋ ਗਏ ਕਿ ਉਹ ਸਾਰਾ ਜਿਹੜਾ ਪੈਸਾ ਹੈ, ਕਊ ਸੈਸ ਦਾ ਜਿਹੜਾ ਕਰੋੜਾਂ ਰੁਪਈਆ ਰੋਜ਼ ਆ ਰਿਹਾ, ਉਹਨੂੰ ਸਰਕਾਰ ਨੇ ਆਪਣੀ ਅਯਾਸ਼ੀ ਵਾਸਤੇ, ਆਪਣੀਆਂ ਸਹੂਲਤਾਂ ਤੇ ਆਪਣੀਆਂ ਸੁੱਖ ਸੁਵਿਧਾ ਵਾਸਤੇ ਵਰਤਣਾ ਸ਼ੁਰੂ ਕਰ ਦਿੱਤਾ।
ਮੈਂ ਦੇਖ ਰਿਹਾ ਕਿ ਉਸ ਗਊਸ਼ਾਲਾ ਨੂੰ ਲਾ ਕੇ ਜਿਹੜੇ ਗੁਰਦਾਸਪੁਰ ਦੀਆਂ ਹਿੰਦੂ ਜਿਹੜੀਆਂ ਸੰਗਠਨ ਆ, ਹਿੰਦੂ ਸੰਗਠਨ ਆ, ਉਹ ਬੜਾ ਵਧੀਆ ਹੀ ਕਾਰਜ ਕਰ ਰਹੇ ਨੇ। ਚੌਕ ਦੇ ਵਿੱਚ ਖੜੇ ਹੋ ਕੇ ਲੋਕਾਂ ਕੋਲੋਂ ਭੀਖ ਮੰਗ ਕੇ ਪੈਸੇ ਇਕੱਠੇ ਕਰਕੇ ਗਊ ਮਾਤਾ ਦੇ ਜਿਹੜੇ ਆ ਉਸ ਕਾਰਜ ਦੇ ਲਈ ਪੈਸੇ ਲਗਾ ਰਹੇ ਨੇ। ਅਸੀਂ ਆਪਣੇ ਮਾਧਿਅਮ ਦੇ ਰਾਹੀਂ ਡੀਸੀ ਗੁਰਦਾਸਪੁਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜੇ ਜਲਦ ਤੋਂ ਜਲਦ ਉਸ ਗਊਸ਼ਾਲਾ ਦੇ ਸੁਧਾਰ ਨਾ ਕੀਤਾ ਗਿਆ, ਉੱਥੋਂ ਦੀ ਜਿਹੜੀ ਵਿਵਸਥਾ ਜਿਹੜੀ ਆ ਉਹ ਠੀਕ ਨਾ ਕੀਤੀ ਗਈ, ਤੇ ਸ਼ਿਵ ਸੈਨਾ ਪੰਜਾਬ ਦੀ ਜਿਹੜੀ ਟੀਮ ਹੈ ਜਲਦ ਹੀ ਡੀਸੀ ਦਫ਼ਤਰ ਦਾ ਜਿਹੜਾ ਘਿਰਾਵ ਕਰਨ ਨੂੰ ਮਜਬੂਰ ਹੋਵੇਗੀ।
ਨਮਸਕਾਰ ਜੀ, ਮੈਂ ਨਰੋਤਮ ਨਾਥ, ਚੇਅਰਮੈਨ ਸ਼ਿਵ ਸੈਨਾ ਪੰਜਾਬ। ਮੇਰੇ ਤੋਂ ਪਹਿਲਾਂ ਸਾਡੇ ਰਾਸ਼ਟਰੀ ਅਧਿਅਕਸ਼ ਸ਼੍ਰੀ ਸੰਜੀਵ ਘਨੌਲੀ ਜੀ, ਉਹਨਾਂ ਨੇ ਕਾਫੀ ਵਿਸਤਾਰ ਨਾਲ ਦੱਸਿਆ ਹੈ। ਇਹ ਸਰਕਾਰ ਵਾਸਤੇ ਇੱਕ ਬੜੀ ਸ਼ਰਮ ਦੀ ਗੱਲ ਹੈ। ਗਊਆਂ ਦਾ ਮੈਂ ਤੇ ਅਤਿਆਚਾਰ ਕਹਾਂਗਾ। ਕਾਊ ਸੈਸ ਸਾਰੇ ਟੈਕਸ ਦਿੰਦੇ ਆ, ਇੰਨਾ ਟੈਕਸ ਸਰਕਾਰ ਦੇ ਕੋਲ ਆਉਣ ਦੇ ਬਾਵਜੂਦ ਵੀ ਅਗਰ ਗਾਵਾਂ ਉੱਥੇ ਭੁੱਖ ਨਾਲ ਮਰ ਰਹੀਆਂ ਨੇ, ਤੇ ਇਹ ਤੇ ਮੈਂ ਤੇ ਐਡਮਿਨਿਸਟ੍ਰੇਸ਼ਨ ਦੀ ਬਹੁਤ ਵੱਡੀ ਨਲਾਇਕੀ ਕਹਾਂਗਾ। ਸ਼ਿਵ ਸੈਨਾ ਤੇ ਹਰ ਜਗ੍ਹਾ ਸਾਥ ਦੇਣ ਨੂੰ ਤਿਆਰ ਹੈ। ਅਸੀਂ ਪੁੱਛਣਾ ਚਾਹੁੰਦੇ ਹਾਂ, ਅਗਰ ਸਰਕਾਰ ਇਸ ਕੰਮ ਦੇ ਵਾਸਤੇ ਅੱਗੇ ਨਹੀਂ ਆ ਸਕਦੀ, ਇੱਕ ਵਾਰ ਅਖਬਾਰ ਦੇ ਵਿੱਚ ਪਬਲਿਸ਼ ਕਰ ਦੇਣ ਕਿ ਸਾਡੇ ਵੱਸ ਤੋਂ ਬਾਹਰ ਹੈ, ਸ਼ਿਵ ਸੈਨਾ ਜਿਹੜੀ ਹੈ ਉਸੇ ਵੇਲੇ ਟੇਕ ਓਵਰ ਕਰੇਗੀ, ਚਾਹੇ ਉੱਥੇ ਜੋ ਮਰਜ਼ੀ ਖਰਚਾ ਹੋਵੇ। ਪਰ ਸਾਨੂੰ ਤੇ ਅਫਸੋਸ ਇਸ ਚੀਜ਼ ਦਾ ਹੈ, ਜਿਹੜੀ ਐਡਮਿਨਿਸਟ੍ਰੇਸ਼ਨ ਤੇ ਗੁਰਦਾਸਪੁਰ ਜਾਂ ਕਲਾਨੌਰ ਜਿੱਥੇ ਵੀ ਹੈ, ਉਹ ਤੇ ਇਸ ਚੀਜ਼ ਦੇ ਵਿੱਚ ਨਾਕਾਮ ਹੋਈ ਹੋਈ ਹੈ। ਮੈਂ ਤੇ ਕਹਿੰਦਾ ਜਿਹੜੇ ਬੰਦੇ ਉੱਥੇ ਗਊਸ਼ਾਲਾ ਦੇ ਸੰਚਾਲਕ ਨੇ, ਉਹਨਾਂ ਨੂੰ ਵੀ ਤੇ ਆਪਣੇ ਪੱਧਰ ਤੇ ਕੋਈ ਨਾ ਕੋਈ ਐਸੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਉਹਨਾਂ ਦੇ ਲਾਗੇ ਨੀਅਰ ਬਾਈ ਕਾਫੀ ਮੋਟੇ ਜ਼ਿਮੀਂਦਾਰ ਹੈ, ਜਿਨ੍ਹਾਂ ਦੇ ਨਾਲ ਸੰਪਰਕ ਸਾਧ ਕੇ ਉਹਨਾਂ ਦੇ ਚਾਰੇ ਦਾ ਬੰਦੋਬਸਤ ਕੀਤਾ ਜਾ ਸਕਦਾ ਹੈ। ਅਸੀਂ ਤੇ ਬਹੁਤ ਸ਼ੁਕਰਗੁਜ਼ਾਰ ਹਾਂ ਗੁਰਦਾਸਪੁਰ ਦੀ ਜਨਤਾ ਦੇ, ਉਹ ਨੌਜਵਾਨ ਪੀੜ੍ਹੀ ਦੇ, ਜਿਹੜੇ ਆਪਣੇ ਜੇਬ ਤੋਂ ਔਰ ਉਸ ਤੋਂ ਇਲਾਵਾ ਲੋਕਾਂ ਤੋਂ ਕੰਟਰੀਬਿਊਸ਼ਨ ਇਕੱਠੀ ਕਰਕੇ 5-7 ਲੱਖ ਰੁਪਈਆ ਉੱਥੇ ਭੇਜ ਰਹੇ ਨੇ, ਤਾਂ ਕਿ ਗਊਆਂ ਜਿਹੜੀਆਂ ਭੁੱਖ ਨਾਲ ਮਰ ਰਹੀਆਂ ਨੇ, ਉਹ ਭੁੱਖ ਨਾਲ ਨਾ ਮਰਨ। ਅਸੀਂ ਫੇਰ ਸਰਕਾਰ ਨੂੰ ਚੇਤਾ ਦੇਣਾ ਚਾਹੁੰਦੇ ਹਾਂ ਕਿ ਇਸ ਚੀਜ਼ ਦਾ ਅਗਰ ਜਲਦ ਤੋਂ ਜਲਦ ਕੋਈ ਡਿਸੀਜਨ ਨਹੀਂ ਲਿਆ ਗਿਆ ਤੇ ਸ਼ਿਵ ਸੈਨਾ ਪੰਜਾਬ ਜਿਹੜੀ ਹੈ ਸੜਕਾਂ ਤੇ ਉਤਰਨ ਨੂੰ ਮਜਬੂਰ ਹੋਏਗੀ ਔਰ ਪੰਜਾਬ ਲੈਵਲ ਦਾ ਜਿਹੜਾ ਇਕੱਠ ਕਰਕੇ ਗੁਰਦਾਸਪੁਰ ਦੇ ਵਿੱਚ ਉੱਥੋਂ ਕਲਾਨੌਰ ਮਾਰਚ ਕੀਤਾ ਜਾਊਗਾ। ਜੈ ਸ਼੍ਰੀ ਰਾਮ।